Mallan wala ਨਗਰ ਪੰਚਾਇਤ ਦੀ ਕਮੇਟੀ ਨੇ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕਰਵਾਇਆ ਸ਼ੁਕਰਾਨਾ ਸਮਾਗਮ। ਜੀ ਹਾਂ, ਸਰਬਸੰਮਤੀ ਨਾਲ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਮਹਾਵੀਰ ਸਿੰਘ ਦੂਲੇਵਾਲੇ ਜੀ ਦੇ ਮਾਤਾ ਕਰਮਜੀਤ ਕੌਰ ਪਤਨੀ ਸ਼ਬੇਗ ਸਿੰਘ ਨੂੰ ਮੱਲਾਂ ਵਾਲਾ ਨਗਰ ਪੰਚਾਇਤ ਦਾ ਪ੍ਰਧਾਨ ਚੁਣਿਆ ਗਿਆ ਸੀ। ਇਸ ਤੋਂ ਬਾਅਦ ਅੱਜ ਸ਼ੁਕਰਾਨੇ ਵਜੋਂ ਮੱਲਾਂ ਵਾਲਾ ਨਗਰ ਪੰਚਾਇਤ ਦੀ ਕਮੇਟੀ ਨੇ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਅਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ। ਅੱਜ ਮੱਲਾਂ ਵਾਲਾ ਨਗਰ ਪੰਚਾਇਤ ਵਿਖੇ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ। ਜਿਸ ਸਮਾਗਮ ਵਿੱਚ ਉਚੇਚੇ ਤੌਰ ਤੇ ਯੂਥ ਆਗੂ ਸ਼ੰਕਰ ਕਟਾਰੀਆ ਤੇ ਹਲਕਾ ਵਿਧਾਇਕ ਨਰੇਸ਼ ਕਟਾਰੀਆ ਜੀ ਹਾਜ਼ਰੀ ਲਗਵਾਉਣ ਪਹੁੰਚੇ। ਇਸ ਮੌਕੇ ਹਲਕਾ ਵਿਧਾਇਕ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਮਹਾਵੀਰ ਸਿੰਘ ਦੂਲੇਵਾਲੇ ਜੀ ਦੇ ਮਾਤਾ ਕਰਮਜੀਤ ਕੌਰ ਨੂੰ ਜੋ ਮਾਣ ਬਖਸ਼ਿਆ ਗਿਆ ਹੈ, ਉਸ ਤੇ ਉਹ ਪੂਰਾ ਖਰੇ ਉਤਰਨਗੇ। ਉਹਨਾਂ ਕਿਹਾ ਕਿ ਪੂਰੀ ਕਮੇਟੀ ਤਾਰੀਫੇ ਕਾਬਲ ਹੈ। ਸੀਨੀਅਰ ਵਾਈਸ ਪ੍ਰਧਾਨ ਰੀਤੂ ਕੱਕੜ, ਧਰਮ ਪਤਨੀ ਹੀਰਾ ਕੱਕੜ ਅਤੇ ਮੀਤ ਪ੍ਰਧਾਨ ਧਰਮ ਸਿੰਘ ਸਮੇਤ ਪੂਰੀ ਕਮੇਟੀ ਬਿਨਾਂ ਕਿਸੇ ਭੇਦਭਾਵ ਦੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਗਰ ਪੰਚਾਇਤ ਮੱਲਾਂਵਾਲੀ ਦੀ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਵੇਗੀ। ਇਸ ਮੌਕੇ ਤੇ ਨਰਿੰਦਰ ਕੁਮਾਰ ਈਓ, ਸੀਨੀਅਰ ਨੌਜਵਾਨ ਆਗੂ ਆਮ ਆਦਮੀ ਪਾਰਟੀ ਮਹਾਵੀਰ ਸਿੰਘ ਦੂਲੇਵਾਲੀਆ, ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਮੱਲਾਂਵਾਲਾ ਖਾਸ ਕੁਲਭੂਸ਼ਣ ਲਾਲ ਧਵਨ ਸਮੇਤ ਨਗਰ ਪੰਚਾਇਤ ਮੱਲਾਂਵਾਲਾ ਦਾ ਸਮੂਹ ਸਟਾਫ, ਮੱਲਾਂਵਾਲਾ ਦਾ ਤੇਰਾਂ ਵਾਰਡਾਂ ਨਾਲ ਸੰਬੰਧਿਤ ਕਈ ਕੌਂਸਲਰ, ਭਾਰੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ, ਇਲਾਕੇ ਦੀਆਂ ਮਹਾਨ ਸ਼ਖਸੀਅਤਾਂ, ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਆਗੂ ਸਾਹਿਬਾਨ ਹਾਜ਼ਰ ਸਨ। ਦੇਖੋ ਇਸ ਮੌਕੇ ਹਲਕਾ ਵਿਧਾਇਕ ਨਰੇਸ਼ ਕਟਾਰੀਆ ਨੇ ਕੀ ਗੱਲਬਾਤ ਕੀਤੀ ਮੀਡੀਆ ਨਾਲ ਸਾਂਝੀ।
ਜਿਸ ਤਰ੍ਹਾਂ ਭਾਈ ਸਾਹਿਬ ਦੱਸ ਰਹੇ ਸੀ, ਪਾਰਟੀ ਤੋਂ ਉੱਪਰ ਉੱਠ ਕੇ ਨਗਰ ਦੀ ਸੇਵਾ ਕਰਨੀ ਹੈ।
ਸਰ, ਅੱਜ ਕਮੇਟੀ ਬਣਨ ਤੇ ਗੁਰੂ ਦਾ ਓਟ ਆਸਰਾ ਲੈ ਕੇ ਸ਼ੁਕਰਾਨਾ ਕੀਤਾ ਗਿਆ, ਤੁਸੀਂ ਪਹੁੰਚੇ, ਕੀ ਕਹੋਗੇ?
ਅੱਜ ਮੱਲਾਂ ਵਾਲੇ ਸ਼ਹਿਰ ਦੇ ਵਿੱਚ ਜੋ ਕਮੇਟੀ ਦਾ ਟਾਈਮ ਪੂਰਾ ਹੋ ਚੁੱਕਾ ਸੀਗਾ ਤੇ ਨਵੀਂ ਚੋਣ ਹੋਈ ਆ, ਸਾਡੇ ਮਹਾਂਵੀਰ ਸਿੰਘ ਦੂਲੇ ਵਾਲੇ ਤੋਂ ਇਹ ਪ੍ਰਧਾਨ ਬਣੇ ਨੇ ਤੇ ਵਾਈਸ ਪ੍ਰਧਾਨ ਜੀ, ਸੀਨੀਅਰ ਵਾਈਸ ਪ੍ਰਧਾਨ ਹੀਰਾ ਕੱਕੜ ਜੀ, ਇਸ ਤਰ੍ਹਾਂ ਕਰਕੇ ਸਾਰੇ ਐਮਸੀ ਸਾਹਿਬਾਨ ਸਾਰਿਆਂ ਨੂੰ ਅੱਜ ਰਲ ਕੇ ਇਹਨਾਂ ਨੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਕਮੇਟੀ 'ਚ। ਬੜੀ ਵਧੀਆ ਰੀਤ ਆ, ਕਿਉਂਕਿ ਉਹਨਾਂ ਦੀ ਕਿਰਪਾ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਬਣਦਾ। ਆਪਾਂ ਕਹਿ ਦਿੰਦੇ ਆ, ਆਮ ਹੀ ਕਹਾਵਤ ਆ, ਪੱਤੇ ਪੱਤੇ 'ਚ ਉਹ ਪਰਮਾਤਮਾ ਵਸਦਾ, ਉਹ ਸਾਰਾ ਕੁਝ ਵੇਖਦਾ, ਪਰ ਅਸੀਂ ਮੰਨਦੇ ਨਹੀਂਗੇ, ਕਹਿ ਕਹਿ ਹੀ ਦਿੰਦੇ ਆ, ਪਰ ਨਹੀਂ। ਪਰ ਇੱਕ ਦੱਸਾਂ, ਮੈਂ ਵਿਖਾ ਸਕਦਾ ਉਸ ਬੰਦੇ ਨੂੰ ਜਿਹੜਾ ਕਹਿੰਦਾ ਨਾ ਵੀ ਮੈਂ ਇਹ ਗੱਲ ਨਹੀਂ, ਮੈਂ ਉਹਨੂੰ ਚਾਨਣ ਕਰਾ ਸਕਦਾ ਵੀ ਪੱਤੇ ਪੱਤੇ 'ਚ ਹੀ ਵਸਦਾ, ਹਰ ਚੀਜ਼ ਵੇਖਦਾ, ਨਿੱਕੀ ਨਿੱਕੀ ਗੱਲ ਵੇਖਦਾ, ਸਾਨੂੰ ਉਹਦਾ ਹਿਸਾਬ ਕਿਤਾਬ ਦੇਣਾ ਪੈਣਾ ਵਾ। ਮੈਂ ਸਾਰਿਆਂ ਨੂੰ ਬੇਨਤੀ ਕੀਤੀ ਐਮ ਸੀ ਸਾਹਿਬਾਨਾਂ ਨੂੰ, ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਬਾਦ, ਉਸ ਵਾਹਿਗੁਰੂ ਦਾ ਧੰਨਵਾਦ, ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਬਣਾਇਆ। ਤੇ ਉਦੋਂ ਬਾਅਦ ਮੈਂ ਮੇਰੀ ਇਹ ਵੀ ਬੇਨਤੀ ਸਾਰਿਆਂ ਨੂੰ ਵੀ ਆਪਾਂ ਰਲ ਮਿਲ ਕੇ ਚੱਲਣਾ, ਕਿਸੇ ਨੇ ਇਹ ਨਹੀਂ ਫਰਕ ਗਿਣਨਾ ਵੀ ਇਹ ਅਕਾਲੀ ਦਲ ਦਾ, ਕਾਂਗਰਸ ਦਾ। ਆਪਾਂ ਸ਼ਹਿਰ ਦੇ ਕੰਮ ਕਰਨੇ ਆ, ਨਾ ਕਿ ਆਪਾਂ ਅਕਾਲੀ ਦਲ ਕਾਂਗਰਸ ਦੇ ਕਰਨੇ ਆ। ਸਾਰਿਆਂ ਨੇ ਰਲ ਕੇ ਕਮੇਟੀ ਬਣਾਈ ਆ, ਸਾਰਿਆਂ ਦੇ ਸਹਿਯੋਗ ਨਾਲ ਹੀ ਆਪਾਂ ਕੰਮ ਵੀ ਕਰਨੇ ਆ, ਚੰਗੇ ਕੰਮ ਕਰਨੇ ਆ। ਜਿੱਥੇ ਵੀ ਕਿਤੇ ਕੋਈ ਸਾਡੇ ਤੋਂ ਗਲਤ ਕੰਮ ਕਰਾਉਂਦਾ ਮੈਨੂੰ ਦੱਸਣ, ਅਸੀਂ ਬਿਲਕੁਲ ਨਹੀਂ ਕਰਨਾ। ਅਸੀਂ ਚੰਗੇ ਕੰਮ ਕਰਾਂਗੇ। ਸ਼ਹਿਰ ਦੀ ਡਿਵੈਲਪਮੈਂਟ ਵੱਲ ਧਿਆਨ ਦਿਓ, ਨਾ ਕਿ ਐਸੇ ਲੜਾਈਆਂ ਝਗੜਿਆਂ ਵੱਲ ਧਿਆਨ ਦੇਣਾ। ਮੈਂ ਉਸ ਵਾਹਿਗੁਰੂ ਦਾ ਜਿੱਥੇ ਸ਼ੁਕਰਾਨਾ ਕਰਦਾ, ਉੱਥੇ ਸੰਗਤ ਦਾ ਵੀ ਧੰਨਵਾਦ ਕਰਦਾ ਅਤੇ ਮੈਂ ਇਹਨਾਂ ਦੇ ਚਰਨਾਂ 'ਚ ਸੰਗਤ ਦੇ ਬੇਨਤੀ ਵੀ ਕਰਦਾ ਵੀ ਸਾਰੇ ਆਪਾਂ ਰਲ ਮਿਲ ਕੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਸ ਮੱਲਾਂ ਵਾਲਾ ਜੀਰਾ ਹਲਕੇ ਨੂੰ ਮੈਂ ਸਟੇਜਾਂ 'ਤੇ ਵਾਅਦਾ ਕੀਤਾ ਸੀ, ਪੰਜਾਬ 'ਚੋਂ ਪਹਿਲੇ ਨੰਬਰ ਦਾ ਹਲਕਾ ਬਣਾਵਾਂਗੇ ਅਤੇ ਅਸੀਂ ਵਾਕਿਆ ਬਣਾ ਕੇ ਵੀ ਵਿਖਾਵਾਂਗੇ। ਇਹ ਨਹੀਂ ਗੱਲ ਗੱਲਾਂ ਨਾਲ ਹੀ, ਥੁੱਕ ਨਾਲ ਵੜੇ ਨਹੀਂ ਪਕਾਵਾਂਗੇ। ਅਤੇ ਮੈਂ ਸਾਰੇ ਆਈ ਹੋਈ ਸੰਗਤ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ।
ਜੀ
ਜਿੰਨੇ ਐਮ ਸੀ ਬਣੇ ਆ, ਮੈਂ ਉਹਨਾਂ ਵਾਸਤੇ ਵੀ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੀ ਤਾਂ ਜੋ ਹੱਕ ਸੱਚ 'ਤੇ ਲੜ ਸਕਣ।
ਜੀ। ਐਮ ਐਲ ਏ ਸਾਹਿਬ, ਕਹਿ ਸਕਦੇ ਹਾਂ ਕਿ ਮੱਲਾਂ ਵਾਲੇ ਦੇ ਵਿੱਚ ਜਿਹੜੇ ਵਿਕਾਸ ਕਾਰਜਾਂ ਦੀ ਰਫ਼ਤਾਰ ਤੇਜ਼ ਹੋਵੇਗੀ?
ਬਿਲਕੁਲ, ਇਹ ਵੱਧ ਤੋਂ ਵੱਧ ਅਸੀਂ ਦਸ ਪੰਦਰਾਂ ਦਿਨ ਹੋਰ ਵੀਹ ਦਿਨ ਪੈ ਜਾਣਗੇ।
ਜੀ
ਇਸ ਤੋਂ ਬਾਅਦ ਫਿਰ ਰਫਤਾਰ ਤੁਸੀਂ ਵੇਖਿਆ ਜੇ, ਕਿਸੇ ਨੇ ਵੇਖਿਆ ਹੀ ਨਹੀਂ ਹੋਣਾ ਵੀ ਇਹ ਇਹ ਇਸ ਤਰ੍ਹਾਂ ਕਿੱਥੋਂ ਇੰਨੇ ਕਿੱਥੋਂ ਪੈਸੇ ਆ ਗਏ ਅਤੇ ਕਿੱਥੋਂ ਕੰਮ ਹੋਈ ਜਾਂਦੇ ਆ।
ਜੀ
ਗੱਲ ਤਾਂ ਇਹ ਆ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰਨਾ। ਅਸੀਂ ਮੈਂ ਇਹਨਾਂ ਨੂੰ ਪਹਿਲਾਂ ਕਹਿ ਤਾ ਵੀ ਮੈਂ ਭਾਈ ਫੇਰ ਨਾ ਕੱਲ੍ਹ ਨੂੰ ਕਿਹਾ ਜੇ, ਮੈਂ ਕੰਮ ਲੈਣਾ ਅਤੇ ਵਧੀਆ ਕੰਮ ਲੈਣਾ। ਮੇਰੇ ਫਾਦਰ ਦੇ ਟਾਈਮ 'ਤੇ ਜਿਹੜਾ ਕੁਛ ਬਣਿਆ ਸੀਗਾ ਮਾਖੂ 'ਚ, ਹਜੇ ਤੱਕ ਉਵੇਂ ਬਰਕਰਾਰ ਆ ਅਤੇ ਜਿਹੜੇ ਉਦੋਂ ਬਾਅਦ ਪ੍ਰਧਾਨ ਆਏ ਆ ਜਾਂ ਹੋਰ ਕੋਈ ਆਏ ਆ ਐਮ ਸੀ ਸਾਹਿਬਾਨ, ਉਹ ਟੁੱਟਿਆ ਵੀ ਪਿਆ ਉਦੋਂ ਦਾ, ਨਾਲੀਆਂ, ਗਲੀਆਂ, ਪੁਲੀਆਂ। ਅਤੇ ਇਸ ਕਰਕੇ ਜਦੋਂ ਅਸੀਂ ਕਮਿਸ਼ਨ ਖਾਵਾਂਗੇ ਤਾਂ ਬਾਈ ਜੀ ਕੰਮ ਫਿਰ ਉਹੋ ਜਿਹਾ ਹੀ ਹੋਣਾ।
ਜੀ
ਅਤੇ ਇਹਨਾਂ ਸਾਰਿਆਂ ਨੂੰ ਮਾਲਕ ਦੀ ਕਿਰਪਾ ਨਾਲ ਰੱਜੇ ਪੁੱਜੇ ਘਰਾਂ ਦੇ ਆ, ਬਹੁਤ ਵਧੀਆ ਵਾ, ਸਾਰੇ ਘਰੋਂ ਸੌਖੇ ਆ। ਅਤੇ ਸਾਰਿਆਂ ਨੂੰ ਬੇਨਤੀ ਇਹੀ ਕੀਤੀ ਆ ਵੀ ਤੁਸੀਂ ਇਸ ਪਾਸੇ ਨਹੀਂ ਝਾਕਣਾ, ਇਸ ਪਾਸੇ ਕਦੇ ਦੇਖਿਆ ਜੇ ਵੀ ਨਾ ਵੀ ਅਸੀਂ ਪੈਸੇ ਬਣਾਉਣੇ ਆ। ਅਸੀਂ ਸੇਵਾ ਕਰਨੀ ਆ। ਉਸ ਮਾਲਕ ਦੇ ਘਰ 'ਚ ਨਿੱਕੇ ਨਿੱਕੇ ਪੈਸੇ ਦਾ ਹਿਸਾਬ ਦੇਣਾ ਪੈਣਾ ਸਾਨੂੰ।
ਜੀ।
ਇਸ ਕਰਕੇ ਅਸੀਂ ਮੈਂ ਸਾਰਿਆਂ ਨੂੰ ਇਹੀ ਚਾਹੁੰਦਾ ਵੀ ਰਲ ਮਿਲ ਕੇ ਰਹੋ, ਵਧੀਆ ਕੰਮ ਕਰੋ, ਆਪਸ ਵਿੱਚ ਭਾਈਚਾਰਾ ਪਿਆਰ ਬਣਾ ਕੇ ਰੱਖੋ, ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਕੰਮ ਕਰੀਏ।
ਜੀ, ਧੰਨਵਾਦ।
ਹਾਂਜੀ।